5 ਸਾਲ ਦਾ ਬੱਚਾ ਨਹਿਰ ਦੇ ਵਿੱਚ ਰੁੜ ਗਿਆ ਹੈ, ਲਾਪਤਾ ਹੈ। ਗੋਤਾਖੋਰਾਂ ਵੱਲੋਂ ਅਜੇ ਵੀ ਭਾਲ ਕੀਤੀ ਜਾ ਰਹੀ ਹੈ, ਪਰ ਮਾਸੂਮ ਬੱਚੇ ਦੇ ਦਾਦਾ ਦਾਦੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਜਾਣਕਾਰੀ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਬਜ਼ੁਰਗ ਜੋੜਾ ਈ ਰਿਕਸ਼ਾ ਦੇ ਵਿੱਚ ਸਵਾਰ ਹੋ ਕੇ ਆਇਆ ਸੀ ਔਰ ਉਹਨਾਂ ਦਾ ਪੋਤਾ ਈ ਰਿਕਸ਼ਾ ਦੇ ਵਿੱਚ ਮੌਜੂਦ ਸੀ। ਔਰ ਇਸੇ ਦੌਰਾਨ ਦੱਸ ਦਈਏ ਕਿ ਜਦੋਂ ਬਜ਼ੁਰਗ ਜੋੜਾ ਪਾਣੀ ਲੈਣ ਦੇ ਲਈ ਨਹਿਰ ਦੇ ਕੰਢੇ ਪਹੁੰਚਦਾ ਹੈ ਤਾਂ ਇਸ ਦੌਰਾਨ ਬੱਚਾ ਜਿਹੜਾ ਹੈ ਉਹ ਨਹਿਰ ਦੇ ਵਿੱਚ ਜਾ ਡਿੱਗਿਆ ਤਾਂ ਰੁੜ ਗਿਆ। ਔਰ ਦੱਸ ਦਈਏ ਕਿ 5 ਸਾਲਾਂ ਦਾ ਜਿਹੜਾ ਉਹਨਾਂ ਦਾ ਪੋਤਰਾ ਹੈ ਉਹ ਈ ਰਿਕਸ਼ਾ ਦੇ ਵਿੱਚ ਬੈਠਾ ਹੋਇਆ ਸੀ ਔਰ ਅਚਾਨਕ ਜਦੋਂ ਉਹ ਉਸਦੇ ਜਿਹੜੇ ਦਾਦਾ ਦਾਦੀ ਨੇ ਜਦੋਂ ਪਾਣੀ ਲੈਣ ਦੇ ਲਈ ਗਏ ਨਹਿਰ ਦੇ ਕੰਢੇ ਤਾਂ ਇਸ ਦਰਮਿਆਨ ਅਚਾਨਕ ਉਹਨਾਂ ਦਾ ਜਿਹੜਾ ਪੋਤਰਾ ਹੈ ਉਹ ਬੈਠ ਗਿਆ ਈ ਰਿਕਸ਼ਾ ਦੇ ਵਿੱਚ ਔਰ ਉਸ ਦਾ ਹੱਥ ਜਿਹੜਾ ਹੈ ਰੇਸ ਤੇ ਰੱਖਿਆ ਗਿਆ ਔਰ ਰੇਸ ਦੱਬੀ ਗਈ, ਜਿਸ ਕਾਰਨ ਈ ਰਿਕਸ਼ਾ ਤੇਜ਼ੀ ਦੇ ਨਾਲ ਨਹਿਰ ਵੱਲ ਵਧਿਆ ਔਰ ਬੱਚਾ ਜਿਹੜਾ ਹੈ ਉਹ ਨਹਿਰ ਦੇ ਵਿੱਚ ਜਾ ਡਿੱਗਿਆ। ਤਾਂ ਬੱਚਾ ਲਾਪਤਾ ਹੈ, ਬੱਚੇ ਦੀ ਹੁਣ ਭਾਲ ਕੀਤੀ ਜਾ ਰਹੀ ਹੈ ਗੋਤਾਖੋਰਾਂ ਵੱਲੋਂ। ਔਰ ਦੇਖ ਸਕਦੇ ਹੋ ਕਿ ਨਹਿਰ ਦੇ ਕੰਢੇ ਦਾਦਾ ਦਾਦੀ ਦਾ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ।